ਦੋਸਤੋ, ਵੀਡੀਓ ਟਾਈਟਲ ਵੇਖ ਕੇ ਸਮਝ ਹੀ ਚੁੱਕੇ ਹੋਵੋਗੇ ਆਪਾਂ ਕਿਸ ਵਿਸ਼ੇ ਤੇ ਗੱਲ ਕਰਨੀ ਗੱਲ ਅੱਜ। ਗੱਲ ਕਰਦੇ ਹਾਂ ਆਪਾਂ ਹਾਰਟ ਅਟੈਕ ਬਾਰੇ, ਜੋ ਅੱਜ ਕੱਲ੍ਹ ਬਹੁਤ ਜ਼ਿਆਦਾ ਹੋ ਰਿਹਾ ਹੈਗਾ, ਯੰਗ ਏਜ 'ਚ ਬਹੁਤ ਜ਼ਿਆਦਾ ਹੋ ਰਿਹਾ ਹੈਗਾ। ਇੰਨੇ ਸੈਲੀਬ੍ਰੇਟ ਹੋ ਜਾਂਦੇ ਆ, ਹਨਾ, ਚੰਗੀ ਉਹ ਵਰਕਆਊਟ ਕਰਦੇ ਆ, ਚੰਗਾ ਖਾਣਾ ਪੀਣਾ, ਚੰਗਾ ਰਹਿਣ ਸਹਿਣ ਹੁੰਦਾ ਹੈਗਾ, ਚੰਗਾ ਵਾਤਾਵਰਨ 'ਚ ਰਹਿੰਦੇ ਆ ਉਹ, ਫਿਰ ਵੀ ਉਹਨਾਂ ਨੂੰ ਕਾਰਡਿਕ ਅਰੈਸਟ ਜਾਂ ਹਾਰਟ ਅਟੈਕ ਹੋ ਜਾਂਦਾ। ਦੋਸਤੋ, ਇੱਕ ਹੁੰਦਾ ਕਾਰਡਿਕ ਅਰੈਸਟ, ਹੁੰਦਾ ਹਾਰਟ ਅਟੈਕ। ਜਿਹੜਾ ਕਾਰਡਿਕ ਅਰੈਸਟ ਹੁੰਦਾ ਤੇ ਹਾਰਟ ਅਟੈਕ ਤੋਂ ਅਲੱਗ-ਅਲੱਗ ਹੁੰਦਾ ਹੈਗਾ। ਹਾਰਟ ਅਟੈਕ ਹੁੰਦਾ ਜਿਹੜਾ, ਉਹਦੇ 'ਚ ਸੰਕੇਤ ਮਿਲ ਜਾਂਦਾ ਆਪਾਂ ਨੂੰ ਪਹਿਲਾਂ, ਹਫ਼ਤਾ ਚਾਰ ਪੰਜ ਦਿਨ ਪਹਿਲਾਂ ਸਰੀਰ ਆਪਣਾ ਦੱਸ ਦਿੰਦਾ ਵੀ ਤੁਹਾਨੂੰ ਹਾਰਟ ਅਟੈਕ ਹੋਣ ਵਾਲਾ ਹੈ। ਜਿਹੜਾ ਕਾਰਡਿਕ ਅਰੈਸਟ ਹੁੰਦਾ ਦੋਸਤੋ, ਉਹਦੇ ਵਿੱਚ ਬਿਲਕੁਲ ਹੀ ਨਹੀਂ ਪਤਾ ਲੱਗਦਾ ਗਾ। ਚੱਲਦਾ ਚੱਲਦਾ ਹਾਰਟ ਰੇਟ ਆਪਣੀ ਰੁਕ ਜਾਂਦੀ ਆ ਇੱਕਦਮ ਬੰਦ ਤੇ ਮ੍ਰਿਤੂ ਹੋ ਜਾਂਦੀ ਹੈ, ਡੈਥ ਹੋ ਜਾਂਦੀ ਹੈ ਬੰਦੇ ਦੀ। ਕਾਰਡਿਕ ਅਰੈਸਟ ਇਸ ਚੀਜ਼ ਹੁੰਦੀ ਹੈ। ਦੂਸਰਾ ਆ ਜਾਂਦਾ ਹਾਰਟ ਅਟੈਕ, ਇਹਦੇ 'ਚ ਪਹਿਲਾਂ ਪਤਾ ਲੱਗਣ ਲੱਗ ਜਾਂਦਾ ਹੈਗਾ ਵੀ ਕੀ ਪ੍ਰੋਬਲਮ ਆ ਗਈ। ਉਹਦੇ ਬਾਰੇ ਆਪਾਂ ਗੱਲ ਕਰਾਂਗੇ, ਆਪਾਂ ਨੂੰ ਕੀ ਲੱਛਣ ਮਹਿਸੂਸ ਹੁੰਦੇ ਹੈਗੇ ਵੀ ਆਪਾਂ ਨੂੰ ਹਾਰਟ ਅਟੈਕ ਆ ਸਕਦਾ ਇੱਕ ਦੋ ਦਿਨ ਪਹਿਲਾਂ, ਹਫ਼ਤਾ ਪਹਿਲਾਂ, ਹੈ ਨਾ। ਦੋਸਤੋ, ਜਿਹੜਾ ਹਾਰਟ ਅਟੈਕ ਹੁੰਦਾ ਹੈਗਾ, ਵੈਸੇ ਤਾਂ ਮੇਰੀ ਆਪ ਦੀ ਜਿਹੜੀ ਥਿੰਕਿੰਗ ਆ ਉਹਦੇ ਬਾਰੇ ਤੁਹਾਨੂੰ ਮੈਂ ਛੋਟੀ ਗੱਲ ਕਰਦਾ ਬਈ ਦੀ ਜਿਹੜੀ ਮੈਡੀਕਲ ਸਾਇੰਸ ਅਲੱਗ ਚੀਜ਼ ਹੈਗੀ, ਬਾਕੀ ਜਿਹੜਾ ਜਨਮ ਮਰਨ ਉਹ ਪਰਮਾਤਮਾ ਦੇ ਹੱਥ ਹੈਗਾ, ਬਾਬੇ ਨਾਨਕ ਦੇ, ਜੋ ਕਰਨ ਵਾਲਾ ਉਹੀ ਆ, ਹਨਾ। ਪਰ ਫਿਰ ਵੀ ਆਪਾਂ ਬਚਾਅ 'ਚ ਬਚਾਅ ਹੁੰਦਾ ਹੈਗਾ, ਜਿੰਨੀ ਕੁ ਆਪਾਂ ਨੂੰ ਨੌਲੇਜ ਹੋਊਗੀ ਉਨੀ ਕੁ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ। ਇਹਦੇ ਵਿੱਚ ਕੀ ਆ ਜਾਂਦਾ ਹਾਰਟ ਅਟੈਕ, ਜੇ ਮੰਨ ਲਓ ਕਈ ਵਾਰੀ ਕਿਸੇ ਨੂੰ ਬਲੋਕੇਜ ਹੁੰਦੀ ਆ, ਬਲੋਕੇਜ ਵੀ ਜ਼ਿਆਦਾ ਹੁੰਦੀ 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 ਇੱਕਦਮ ਜ਼ਿਆਦਾ ਬਲੋਕ ਹੋ ਜਾਂਦੇ ਤਾਂ ਨਾੜੀ ਫਟ ਜਾਂਦੀ ਆ, ਹਾਰਟ ਅਟੈਕ ਆ ਜਾਂਦਾ ਹੁੰਦਾ ਗਾ। ਇਹਦੇ ਲੱਛਣ ਕੀ ਮਹਿਸੂਸ ਹੁੰਦੇ ਆ? ਆਪਾਂ ਲੱਛਣ ਮੰਨ ਲੈਂਦੇ ਹਾਂ ਜੀ ਆਪਾਂ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਠੰਡਾ ਪਸੀਨਾ ਆਉਂਦਾ ਹੈਗਾ। ਠੰਡਾ ਪਸੀਨਾ, ਪਸੀਨਾ ਹਮੇਸ਼ਾ ਵਾਸਤੇ ਗਰਮ ਹੁੰਦਾ ਹੈਗਾ। ਗਰਮ ਪਸੀਨਾ ਆਉਣ ਨਾਲ ਜੇ ਆਪਾਂ ਮਿਹਨਤ ਕਰਾਂਗੇ ਫਿਰ ਆਉਂਦਾ ਹੈਗਾ। ਜੇ ਮੰਨ ਲਓ ਮਿਹਨਤ ਨਹੀਂ ਕਰ ਰਹੇ, ਆਪਾਂ ਬੈਠੇ ਆਂਗੇ, ਆਪਾਂ ਨੂੰ ਫਿਰ ਵੀ ਪਸੀਨਾ ਆ ਰਿਹਾ ਤੇ ਖਤਰੇ ਦੀ ਘੰਟੀ ਹੁੰਦੀ ਹੈ। ਦੂਸਰਾ ਆ ਜਾਂਦਾ ਹੈਗਾ ਆਪਣੇ ਅਪਰ ਚੈਸਟ ਦੇ ਦਰਦ ਹੁੰਦਾ ਹੈਗਾ, ਖੱਬੇ ਪਾਸੇ, ਖੱਬੇ ਪਾਸੇ ਬੈਕ ਵਾਲੇ ਪਾਸੇ ਆਪਣੇ ਦਰਦ ਹੁੰਦਾ ਹੈਗਾ, ਹਨਾ। ਲੈਫਟ ਆਪਣੇ ਖੱਬੇ ਪਾਸੇ ਹੱਥ 'ਚ ਦਰਦ ਹੁੰਦਾ ਹੈਗਾ। ਦੂਸਰਾ ਆ ਜਾਂਦਾ ਆਪਣੇ ਜਬੜੇ 'ਚ ਵੀ ਦਰਦ ਹੋਣ ਲੱਗ ਜਾਂਦਾ, ਉਹ ਖਤਰੇ ਦੀ ਘੰਟੀ ਹੁੰਦੀ ਹੈ ਗੰਭੀਰ। ਦੂਸਰਾ ਆ ਜਾਂਦਾ ਆਪਣੇ ਛਾਤੀ 'ਚ ਦਰਦ ਬਹੁਤ ਜ਼ਿਆਦਾ ਹੁੰਦਾ, ਦਰਦ ਇੰਨਾ ਭਿਆਨਕ ਹੁੰਦਾ ਵੀ ਜਿਵੇਂ ਕੋਈ ਭਾਰਾਪਣ ਛਾਤੀ 'ਤੇ ਰੱਖਤਾ ਆਪਾਂ ਨੂੰ, ਪੂਰਾ ਭਿਆਨਕ ਦਰਦ ਹੁੰਦਾ ਗਾ ਛਾਤੀ 'ਤੇ, ਹੈ ਨਾ। ਦੂਸਰਾ ਆ ਜਾਂਦਾ ਹੈਗਾ ਜੇ ਮੰਨ ਲਓ ਆਪਾਂ ਨੂੰ ਇੱਕਦਮ ਬੈਠੇ ਬੈਠੇ ਕਮਜ਼ੋਰੀ ਮਹਿਸੂਸ ਹੋਣ ਲੱਗ ਜਾਂਦੀ, ਇੱਕਦਮ ਚੱਕਰ ਆ ਜਾਂਦਾ ਹੈਗਾ, ਪਸੀਨਾ ਆਉਣ ਲੱਗ ਜਾਂਦਾ ਇੱਕਦਮ, ਹੈ ਨਾ, ਸਿਰ ਦਰਦ ਰਹਿਣ ਲੱਗ ਜਾਂਦਾ, ਸਾਹ ਘੁੱਟਣ ਲੱਗ ਜਾਂਦਾ। ਲੰਬੇ ਸਮੇਂ ਤੋਂ ਖਾਂਸੀ ਦੀ ਪ੍ਰੋਬਲਮ ਵੀ ਰਹਿ ਸਕਦੀ ਹੈ, ਉਹਦੇ ਕਰਕੇ ਵੀ ਹਾਰਟ ਦੀ ਪ੍ਰੋਬਲਮ ਹੋ ਸਕਦੀ ਹੈਗੀ। ਦੂਸਰਾ ਆ ਜਾਂਦਾ ਹੈਗਾ ਕਈ ਵਾਰੀ ਘਰਾੜਿਆਂ ਦੀ ਪ੍ਰੋਬਲਮ ਹੁੰਦੀ ਹੈਗੀ ਕਿਸੇ ਨੂੰ, ਚਲੋ ਮੰਨ ਲੈਂਦੇ ਹਾਂ ਘਰਾੜੇ ਵੀ ਹਰੇਕ ਹੀ ਮਾਰਦਾ ਬੰਦਾ ਰਾਤ ਨੂੰ, ਪਰ ਜਿਨ੍ਹਾਂ ਨੂੰ ਜ਼ਿਆਦਾ ਪ੍ਰੋਬਲਮ ਹੁੰਦੀ ਉਹਨਾਂ ਨੂੰ ਵੀ ਹੀ ਪ੍ਰੋਬਲਮ ਆ ਸਕਦੀ ਹਾਰਟ ਅਟੈਕ ਦੀ, ਉਹ ਚੀਜ਼ ਦਾ ਵੀ ਖਿਆਲ ਰੱਖਣਾ ਪੈਂਦਾ ਹੈਗਾ। ਦੂਸਰਾ ਆ ਜਾਂਦਾ ਜਿਨ੍ਹਾਂ ਨੂੰ ਮੰਨ ਲਓ ਓਲਡ ਏਜ ਹੋ ਗਈ, ਮੰਨ ਲਓ ਸ਼ੂਗਰ ਆਗਾ, ਥਾਇਰਾਇਡ ਆਗਾ, ਹੋਰ ਬੀ ਪੀ ਦੀ ਸਮੱਸਿਆ ਰਹਿੰਦੀ ਆ, ਉਹਨਾਂ ਨੂੰ ਐਕਸਟਰਾ ਕੇਅਰ ਕਰਨੀ ਕਰਨੀ ਚਾਹੀਦੀ ਉਹਨਾਂ ਨੂੰ। ਅਦਰਵਾਈਜ਼ ਜਿਨ੍ਹਾਂ ਨੂੰ ਨਹੀਂ ਵੀ ਪ੍ਰੋਬਲਮ ਹੁੰਦੀ, ਉਹਨਾਂ ਨੂੰ ਇਹ ਲੱਛਣ ਮਹਿਸੂਸ ਹੁੰਦੇ ਆ, ਉਹ ਡਾਕਟਰ ਤੋਂ ਚੈੱਕਅਪ ਕਰਾਉਣ ਆਪਣਾ, ਹਨਾ, ਈ ਸੀ ਜੀ ਵਗੈਰਾ ਕਰਾਉਣ, ਸਲਾਹ ਲੈਣੀ ਚਾਹੀਦੀ ਹੈਗੀ। ਵੈਸੇ ਵੀ ਆਪਾਂ ਨੂੰ ਚੈੱਕਅਪ ਕਰਾਉਣਾ ਰਹਿਣਾ ਚਾਹੀਦਾ ਹੈਗਾ, ਹਨਾ। ਦੂਸਰਾ ਆ ਜਾਂਦਾ ਹੈਗਾ ਹਰੇਕ ਮੂਮੈਂਟ ਨੂੰ ਇੰਜੋਏ ਕਰਨਾ ਚਾਹੀਦਾ ਹੈਗਾ, ਕੋਈ ਸਟ੍ਰੈਸ ਨਹੀਂ ਲੈਣਾ ਚਾਹੀਦਾ, ਕੋਈ ਟੈਨਸ਼ਨ ਨਹੀਂ ਲੈਣੀ ਚਾਹੀਦੀ। ਕੰਮ ਕਾਰ ਤਾਂ ਚੱਲਦੇ ਰਹਿੰਦੇ ਹੈਗੇ, ਵਾਧੇ ਘਾਟੇ ਚੱਲਦੇ ਰਹਿੰਦੇ ਹੈਗੇ। ਆਪਦੀ ਹਰੇਕ ਜ਼ਿੰਦਗੀ ਦਾ ਮੂਮੈਂਟ ਮੰਨਣਾ ਚਾਹੀਦਾ ਹੈਗਾ।
ਜੋ ਕਰਨ ਵਾਲਾ ਪਰਮਾਤਮਾ ਗਾ, ਹੈ ਨਾ। ਇੱਥੇ ਬੰਦੇ ਦਾ ਪਤਾ ਨਹੀਂ ਲੱਗਦਾ ਮਿੰਟ 'ਚ ਦੀ ਕੀ ਹੋ ਜਾਂਦਾ। ਇੱਕ ਦੋ ਕੇਸ ਜੇ ਦੇਖੇ ਸੀ ਆਪਾਂ ਸੈਲੀਬ੍ਰਿਟੀ ਜੀ ਦੇ, ਬਾਕੀ ਹੋਰ ਵੀ ਸੈਲੀਬ੍ਰਿਟੀ ਦਾ ਪਤਾ ਲੱਗਦਾ, ਆਪਣੇ ਵਰਗੇ ਦਾ ਪਤਾ ਵੀ ਨਹੀਂ ਲੱਗਦਾ ਹੁੰਦਾ ਗਾ ਵੀ ਕੀ ਪ੍ਰੋਬਲਮ ਸੀ, ਕੀ ਨਹੀਂ ਸੀ, ਹੈ ਨਾ। ਇਸ ਵਾਸਤੇ ਧਿਆਨ ਰੱਖਿਆ ਕਰੋ। ਹੈ ਤਾਂ ਮਹਾਰਾਜ ਦੇ ਸਭ ਦੇ ਹੱਥ ਉਹਦੀ ਡੋਰ ਆ ਗਈ, ਜਿਹੜੇ ਸਾਹ ਦਿੱਤੇ ਆ ਉਹਨੇ, ਉਨੇ ਹੀ ਆਪਾਂ ਉਹ ਕਰਨੇ ਹੈਗੇ, ਹੈ ਨਾ, ਲੈਣੇ ਆ। ਅਤੇ ਚਲੋ ਫਿਰ ਵੀ ਬਚਾਅ 'ਚ ਬਚਾਅ ਹੁੰਦਾ, ਉਹਦਾ ਨਾਂ ਲਿਆ ਕਰੋ, ਧਿਆਨ ਰੱਖਿਆ ਕਰੋ ਆਪਣਾ। ਰੱਬ ਰਾਖਾ।